ਲਾਲਕਾ ਜੀ, ਜਿਹੜਾ ਪਟਿਆਲਾ ਧਰਨਾ ਤੇ ਖਾਸ ਤੌਰ ਤੇ ਜਿਹੜੇ ਗੁਰੂ ਸਾਹਿਬ ਦੇ ਬਾਰੇ ਸ਼ਬਦ, ਜਿਹੜੇ ਅਪਸ਼ਬਦ ਦੇ ਦੋਸ਼ ਲੱਗੇ ਨੇ ਸਾਬਕਾ ਸੀਐਮ ਤੇ, ਕੀ ਲੱਗਦਾ ਕੀ ਆ, ਉਹਨਾਂ ਨੂੰ ਕੀ ਜਾਣਕਾਰੀ ਨਹੀਂ ਹੈ ਗੁਰੂ ਸਾਹਿਬ ਬਾਰੇ?
ਬਹੁਤ ਹੀ ਦੁੱਖ ਔਰ ਅਫਸੋਸ ਦੀ ਗੱਲ ਹੈ ਕਿ ਸਿੱਖ ਧਰਮ ਨਾਲ ਸਿੱਧੀ ਟੱਕਰ ਲੈਣ ਵਾਸਤੇ ਆਮ ਆਦਮੀ ਦੇ ਜਿਹੜੇ ਲੀਡਰ ਨੇ, ਸਿੱਖ ਧਰਮ ਨਾਲ ਸਿੱਧੀ ਟੱਕਰ ਲੈ ਰਹੇ ਨੇ, ਜਿਨ੍ਹਾਂ ਨੇ ਪਿਛਲੇ ਸਮੇਂ ਦੇ ਵਿੱਚ ਡਰਾਮਾ ਕੀਤਾ ਕਿ ਅਸੀਂ ਗੁਰੂ ਸਾਹਿਬਾਨ ਦਾ ਬਹੁਤ ਵੱਡਾ ਸਨਮਾਨ ਕਰ ਰਹੇ ਹਾਂ। ਪਰ ਮੈਂ ਇਹ ਸਮਝਦਾ ਕਿ ਇਹਨਾਂ ਲੋਕਾਂ ਨੇ ਇੱਕ ਰਾਜਨੀਤੀ ਦਾ ਸ਼ਿਕਾਰ ਕਰਕੇ ਸਿੱਖ ਧਰਮ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਹੈ, ਜਦੋਂ ਕਿ ਦਿੱਲੀ ਦੇ ਵਿਧਾਨ ਸਭਾ ਦੇ ਵਿੱਚ ਜਿਹੜਾ ਪਵਿੱਤਰ ਸਦਨ ਹੁੰਦਾ ਹੈ, ਉਸ ਸਦਨ ਦੇ ਵਿੱਚ ਗੁਰੂ ਸਾਹਿਬਾਨ ਦੀ ਉਹਦੇ ਵਿੱਚ ਚੱਲ ਰਹੀ ਸੀ, ਵਡਿਆਈ ਵਿੱਚ ਚੱਲ ਰਹੀ ਸੀ, ਚਰਚਾ ਚੱਲ ਰਹੀ ਸੀ। ਉਸ ਚਰਚਾ ਵਿੱਚ ਭਾਗ ਲੈਂਦੇ ਹੋਏ ਪਹਿਲਾਂ ਤਾਂ ਉੱਠ ਕੇ ਖੜ੍ਹੀ ਨਹੀਂ ਹੋਈ। ਜਦੋਂ ਉਹਨਾਂ ਨੇ ਵਿਰੋਧੀ ਨੂੰ ਕਿਹਾ ਕਿ ਵਿਰੋਧੀ ਧਿਰ ਨੂੰ ਵੀ ਖੜ੍ਹਾ ਹੋਣਾ ਚਾਹੀਦਾ, ਤੇ ਵਿਰੋਧੀ ਧਿਰ ਖੜ੍ਹੀ ਹੋ ਕੇ ਸਾਡੇ ਗੁਰੂ ਸਾਹਿਬਾਨ ਦੇ ਉੱਪਰ ਸਿੱਧਾ ਹਮਲਾ ਕੀਤਾ। ਜਿਹੜੇ ਸ਼ਬਦਾਂ ਰਾਹੀਂ ਹਮਲਾ ਕੀਤਾ, ਉਹ ਸ਼ਬਦ ਬਿਆਨ ਕਰਨ ਦੇ ਕਾਬਲ ਨਹੀਂ ਹੈਗੇ। ਸੋ ਇਸ ਗੱਲ ਕਰਕੇ ਅਸੀਂ ਸਾਰੇ ਪੰਜਾਬ ਦੇ ਵਿੱਚ ਅੱਜ ਸਾਡੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਰੋਸ ਧਰਨੇ ਰੱਖੇ ਨੇ ਜ਼ਿਲ੍ਹਾ ਹੈੱਡਕੁਆਟਰਾਂ ਦੇ ਉੱਪਰ। ਸੋ ਸਾਰੇ ਜ਼ਿਲ੍ਹਿਆਂ ਦੇ ਉੱਪਰ, ਜ਼ਿਲ੍ਹਿਆਂ ਤੇ ਹੈੱਡਕੁਆਟਰਾਂ ਦੇ ਉੱਪਰ ਅੱਜ ਰੋਸ ਧਰਨੇ ਦਿੱਤੇ ਜਾ ਰਹੇ ਨੇ। ਅਸੀਂ ਪੁੱਛਣਾ ਚਾਹੁੰਦੇ ਹਾਂ ਕਿ ਤੁਸੀਂ ਆਪਣੀ ਨੀਤੀ ਸਪਸ਼ਟ ਕਰੋ। ਕੇਜਰੀਵਾਲ, ਭਗਵੰਤ ਮਾਨ ਤੇ ਉਹਨਾਂ ਦੀ ਸਮੁੱਚੀ ਟੀਮ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਤੁਸੀਂ ਆਪਣੀ ਨੀਤੀ ਸਪਸ਼ਟ ਕਰੋ ਕਿ ਤੁਸੀਂ ਸਾਡੇ ਗੁਰੂ ਸਾਹਿਬਾਨ ਦੇ ਖਿਲਾਫ ਹੋ ਕਿ ਜਾਂ ਗੁਰੂ ਸਾਹਿਬਾਨ ਦੇ ਹੱਕ ਦੇ ਵਿੱਚ ਹੋ। ਜੇ ਗੁਰੂ ਸਾਹਿਬਾਨ ਦੇ ਇੱਜ਼ਤ ਰਿਸਪੈਕਟ ਕਰਦੇ ਹੋ, ਤਾਂ ਫਿਰ ਉਸ ਬੀਬੀ ਨੂੰ ਪਹਿਲਾਂ ਘੱਟੋ ਘੱਟ ਆਪਣੇ 6 ਸਾਲ ਲਈ ਪਾਰਟੀ ਚੋਂ ਬਾਹਰ ਕੱਢੋ ਤੇ ਜਿਹੜਾ ਵਿਧਾਨ ਸਭਾ ਦਾ ਜਿਹੜਾ ਉਹਦੀ ਮੈਂਬਰਸ਼ਿਪ ਹੈ, ਵਿਰੋਧੀ ਧਿਰ ਦੀ ਨੇਤਾਗਿਰੀ ਹੈ, ਉਹਦੇ ਤੋਂ ਉਹਨੂੰ ਖਾਰਜ ਕਰੋ। ਸੋ ਇੱਥੇ ਇਹ ਦੂਜੀ ਮੰਗ ਅਸੀਂ ਕਰਦੇ ਹਾਂ ਕਿ ਜਿਹੜੇ ਕੇਜਰੀਵਾਲ ਜੀ ਫੋਟੋਆਂ ਦੇ ਉੱਪਰ, ਗੁਰੂ ਸਾਹਿਬਾਨ ਦੀਆਂ ਫੋਟੋਆਂ ਦੇ ਉੱਪਰ ਸ਼ਰਾਬ ਦੇ ਛਿੱਟੇ ਦੇ ਰਹੇ ਨੇ ਤੇ ਜਿਹੜੀਆਂ ਪਿਸ਼ਾਬ ਕਰਨ ਦੀਆਂ ਚੀਜ਼ਾਂ ਨੇ, ਇਹ ਗੱਲ ਕਹਿਣੀ ਚਾਹੁੰਦੇ ਹਾਂ ਕਿ ਏਜੰਸੀਆਂ ਦੇਸ਼ ਦੇ ਵਿੱਚ ਬਹੁਤ ਨੇ। ਪੰਜਾਬ ਦਾ ਮੁੱਖ ਮੰਤਰੀ ਅੱਜ ਪੰਜਾਬ ਦਾ ਮੁੱਖ ਮੰਤਰੀ ਹੈ, ਜੇ ਉਸ ਨੇ ਨਹੀਂ ਇਹ ਕੀਤਾ ਜਿਹੜਾ ਕੁਝ ਸੋਸ਼ਲ ਮੀਡੀਆ ਤੇ ਆ ਰਿਹਾ, ਤੇ ਉਹ ਘੱਟੋ ਘੱਟ ਕਿਸੇ ਏਜੰਸੀ ਨੂੰ, ਸੈਂਟਰ ਦੀ ਏਜੰਸੀ ਨੂੰ, ਕਿਸੇ ਨੂੰ ਆਪਣੀ ਜਾਂਚ ਕਰਵਾ ਕੇ ਤੇ ਲੋਕਾਂ ਕੋਲ ਸਪਸ਼ਟ ਕਰਕੇ ਲੈ ਕੇ ਆਵੇ। ਸੋ ਇਸ ਕਰਕੇ ਜਿੰਨਾ ਚਿਰ ਇਹ ਬੋਲਦੇ ਨਹੀਂ, ਜਿੰਨਾ ਚਿਰ ਇਹ ਗੱਲ ਨਹੀਂ ਕਰਦੇ, ਤਾਂ ਅਸੀਂ ਇਹ ਸਮਝਦੇ ਹਾਂ ਕਿ ਇਹਨਾਂ ਲੋਕਾਂ ਨੇ ਬੇਇੱਜ਼ਤੀ ਕੀਤੀ ਹੈ। ਸੋ ਪੰਜਾਬ ਦੇ ਸਿੱਖਾਂ ਨੂੰ, ਪੂਰੀ ਦੁਨੀਆ ਭਰ ਦੇ ਸਿੱਖਾਂ ਨੂੰ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਆਓ ਤਗੜੇ ਹੋ ਕੇ ਆਪਣੇ ਗੁਰੂ ਸਾਹਿਬਾਨ ਦੀ ਤਾਂ ਰਾਖੀ ਕਰੋ। ਭਾਵੇਂ ਤੁਸੀਂ ਵੱਖਰੀਆਂ ਵੱਖਰੀਆਂ ਚੀਜ਼ਾਂ 'ਚ ਪਾਟੇ ਫਿਰਦੇ ਹੋ, ਪਰ ਸ਼੍ਰੋਮਣੀ ਅਕਾਲੀ ਦਲ ਇਸ ਗੱਲ ਦੇ ਉੱਪਰ ਖੜ੍ਹਾ ਹੈ, ਆਪਣੇ ਗੁਰੂ ਸਾਹਿਬਾਨ ਦਾ ਅਪਮਾਨ ਕਦੇ ਵੀ ਬਰਦਾਸ਼ਤ ਨਹੀਂ ਕਰੇਗਾ, ਕਿਉਂਕਿ ਜਿਹੜਾ ਬੰਦਾ ਪੰਜਾਬ ਦੀ ਪੰਜ ਬਾਣੀਆਂ ਦਾ, ਜਿਹਨੇ ਪੰਜ ਬਾਣੀਆਂ ਦਾ ਜਿਹੜਾ ਅਭਿਆਸੀ ਹੈ ਜਾਂ ਪੰਜ ਆਬਾਂ ਦਾ ਜਿਨ੍ਹਾਂ ਨੇ ਪਾਣੀ ਪੀਤਾ ਹੈ, ਉਹਦੇ ਵਿੱਚ ਗੁਰੂ ਸਾਹਿਬਾਨਾਂ ਦਾ ਅਹਿਸਾਨ ਜਿਹੜਾ ਹੈਗਾ ਸਾਡੇ ਤੇ ਠੋਕ ਠੋਕ ਕੇ ਭਰਿਆ ਹੋਇਆ। ਅਸੀਂ ਆਪਣੇ ਗੁਰੂ ਸਾਹਿਬਾਨ ਦਾ ਅਪਮਾਨ ਕਦੇ ਵੀ ਬਰਦਾਸ਼ਤ ਨਹੀਂ ਕਰਾਂਗੇ ਤੇ ਇਹਨਾਂ ਦੇ ਨਾਸੀ ਧੂੰਆਂ ਲਿਆਵਾਂਗੇ। ਹੁਣ ਆਹ ਜ਼ਿਲ੍ਹਾ ਹੈੱਡਕੁਆਟਰਾਂ ਤੇ ਧਰਨੇ ਦਿੱਤੇ ਜਾ ਰਹੇ ਨੇ। ਇਸ ਤੋਂ ਬਾਅਦ ਚ ਪਾਰਟੀ ਜਿਹੜੀ ਅਗਲੀ ਰਾਜਨੀਤੀ, ਅਗਲੀ ਰਣਨੀਤੀ ਤਿਆਰ ਕਰਕੇ ਇਕੱਲੇ ਇਹਨਾਂ ਦੇ ਘਰਾਂ ਤੱਕ ਵੀ ਪਹੁੰਚੇਗੀ। ਸੋ ਇਸ ਕਰਕੇ ਨਿੰਦਿਆ ਕਰਦੇ ਹਾਂ ਇਸ ਗੱਲ ਦੀ ਕਿ ਬਹੁਤ ਭੈੜੀ ਹਰਕਤ ਹੋਈ ਹੈ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਵੀ ਤੇ ਦਿੱਲੀ ਦੀ ਸਾਬਕਾ ਮੁੱਖ ਮੰਤਰੀ ਵੱਲੋਂ ਵੀ।
ਕਿੰਨਾ ਕੁ ਰੋਸ ਜਿਹੜਾ ਸੰਗਤ ਵਿੱਚ ਪਾਇਆ ਜਾ ਰਿਹਾ, ਜਿਸ ਤਰ੍ਹਾਂ ਦੇ ਅਪਸ਼ਬਦ ਜਿਹੜੇ ਬੋਲੇ ਗਏ ਤੇ ਇੱਕ ਵੀਡੀਓ ਮੁੱਖ ਮੰਤਰੀ ਦੀ ਵੀ ਸਾਹਮਣੇ ਆਈ ਸੀ ਪਹਿਲਾਂ?
ਜਿਹੜੇ ਅਪਸ਼ਬਦ ਬੋਲੇ ਗਏ ਨੇ ਦਿੱਲੀ ਦੇ ਸਾਬਕਾ ਮੁੱਖ ਮੰਤਰੀ ਨੇ, ਉਹਦੇ ਵਿੱਚ ਸਿੱਖ ਪੰਥ ਦੇ ਵਿੱਚ ਬਹੁਤ ਵੱਡਾ ਰੋਸ ਆ। ਤੇ ਜੋ ਤੁਸੀਂ ਵੀਡੀਓ ਗੱਲ ਕਰਦੇ ਹੋ, ਭਗਵੰਤ ਮਾਨ ਨੇ ਜੋ ਵੀਡੀਓ ਵਾਇਰਲ ਹੋਈ ਆ, ਉਹਦਾ ਵੀ ਸਿੱਖ ਪੰਥ ਦੇ ਵਿੱਚ ਬਹੁਤ ਵੱਡਾ ਰੋਸ ਆ ਜੀ।
ਤਾਂ ਸਿੱਖੀ ਨਾਲ ਜੋੜਨ ਦੀ ਜਿਹੜੀ ਰਵਾਇਤ ਚੱਲ ਰਹੀ ਹੈ, ਇੱਕ ਪਾਸੇ ਸਿੱਖ ਜਿਹੜੇ ਗੁਰੂਆਂ ਦਾ ਅਪਮਾਨ ਜਿਹੜਾ ਸਾਹਮਣੇ ਆ ਰਿਹਾ, ਲੇਕਿਨ ਇਹਦੀ ਫੇਕ ਵੀਡੀਓ ਕਹਿ ਕੇ ਪਰਚੇ ਵੀ ਦਰਜ ਹੋ ਗਏ। ਲੱਗਦਾ ਨਹੀਂ ਕਿਤੇ ਜਾਂਚ ਹੋਣੀ ਚਾਹੀਦੀ ਹੈ ਵੀ ਕੀ ਹੋਇਆ ਇਹ?
ਦੇਖੋ, ਜਿਹੜੇ ਆਮ ਆਦਮੀ ਪਾਰਟੀ ਦੀ ਸਰਕਾਰ ਆ ਜਾਂ ਇਹਨਾਂ ਦੇ ਲੀਡਰ ਨੇ, ਜੋ ਦਿੱਲੀ ਦੇ ਇਹਨਾਂ ਦੇ ਲੀਡਰ ਨੇ ਸਾਡੇ ਗੁਰੂਆਂ ਬਾਰੇ ਬਿਆਨਬਾਜ਼ੀ ਕਰੀ ਆ, ਉਹਦੇ ਵਿੱਚ ਸਮੁੱਚੇ ਹੀ ਸਿੱਖ ਜਗਤ ਦੇ ਵਿੱਚ ਬਹੁਤ ਵੱਡਾ ਰੋਹ ਹੈ ਇਹਨਾਂ ਦੇ ਖਿਲਾਫ। ਉਸ ਦੇ ਸੰਬੰਧ ਵਿੱਚ ਵੀ ਸਾਡੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਇਹ ਆਦੇਸ਼ ਜਾਰੀ ਕੀਤੇ ਨੇ ਵੀ ਇਸ ਵੀਡੀਓ ਜਿਹੜੀ ਤੁਸੀਂ ਗੱਲ ਕਰਦੇ ਹੋ ਉਹਦੀ ਜਾਂਚ ਕਰਾਂਗੇ ਤੇ ਜੋ ਦੋਸ਼ੀ ਪਾਇਆ ਜਾਊਗਾ ਉਹਨੂੰ ਸਜ਼ਾ ਦਿੱਤੀ ਜਾਊਗੀ, ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸਿੱਖ ਕੌਮ ਦੇ ਜਜ਼ਬਾਤਾਂ ਨਾਲ ਖੇਡਿਆ ਤੇ ਸਿੱਖ ਕੌਮ ਨੂੰ ਜੋ ਗੁਰੂਆਂ ਨੂੰ ਇਹ ਸ਼ਬਦ ਇਹਨਾਂ ਨੇ ਬੋਲੇ ਨੇ, ਇਹਨਾਂ ਦੇ ਲੀਡਰਾਂ ਨੇ, ਬਹੁਤ ਵੱਡੀ ਠੇਸ ਪਹੁੰਚੀ ਉਹਦੇ ਨਾਲ। ਤੇ ਅੱਜ ਅਸੀਂ ਸਾਰੇ ਹੀ ਜ਼ਿਲ੍ਹਾ ਪਟਿਆਲਾ ਦੇ ਵਿੱਚ ਉਹਦਾ ਰੋਸ ਪ੍ਰਦਰਸ਼ਨ ਕਰਨ ਜਾ ਰਹੇ ਹਾਂ।
ਕੀ ਹੈ ਜੀ, ਧਾਰਮਿਕ ਮੁੱਦਿਆਂ ਦੇ ਵਿੱਚ ਇਸ ਤਰ੍ਹਾਂ ਦੀਆਂ ਬਿਆਨਬਾਜ਼ੀਆਂ ਸਾਹਮਣੇ ਆ ਰਹੀਆਂ ਨੇ, ਹੁਣ ਪਰਚੇ ਵੀ ਦਰਜ ਹੋ ਗਏ, ਕਹਿੰਦੇ ਵੀ ਇਹ ਗਲਤ ਸੀ, ਫੇਕ ਸੀ ਵੀਡੀਓ।
ਨਹੀਂ, ਦੇਖੋ, ਜੋ ਇਹ ਆਮ ਪਾਰਟੀ ਦੀ ਸੋਚ ਹੈ, ਜੋ ਇਹ ਸਿੱਖ ਧਰਮ ਦੇ ਵਿੱਚ ਦਖਲਅੰਦਾਜ਼ੀ ਕਰ ਰਹੇ ਨੇ, ਚਾਹੇ ਸ਼੍ਰੋਮਣੀ ਕਮੇਟੀ ਦੇ ਵਿੱਚ ਤੇ ਚਾਹੇ ਹੋਰ ਗੁਰੂ ਮਹਾਰਾਜ ਦਾ ਜੋ ਉੱਥੇ ਅਪਸ਼ਬਦ ਬੋਲੇ ਨੇ ਦਿੱਲੀ, ਉਹਨਾਂ ਦੀ ਬਹੁਤ ਹੀ ਘਿਨਾਉਣੀ ਨਿੰਦਾ ਕਰਦੇ ਹਾਂ। ਸਾਰੇ ਸਿੱਖ ਪੰਥ ਵਿੱਚ ਪੂਰਾ ਰੋਸ ਹੈ ਤੇ ਸ਼੍ਰੋਮਣੀ ਅਕਾਲੀ ਦਲ ਵੀ ਇਸ ਵਿਸ਼ੇ ਤੇ ਇੱਕ ਵੱਡਾ ਸਟੈਂਡ ਲੈਣ ਜਾ ਰਿਹਾ ਹੈ, ਕਿਉਂਕਿ ਹਰੇਕ ਵਾਰੀ ਆਮ ਸਰਕਾਰ ਦੇ ਜੋ ਚਾਹੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੈ, ਹੁਣ ਅਕਾਲ ਤਖਤ ਨੂੰ ਵੀ ਚੈਲੰਜ ਕਰ ਰਿਹਾ ਉਹ ਜਾ ਕੇ ਉੱਥੇ। ਹੁਣ ਤੱਕ ਚਾਹੇ ਮਹਾਰਾਜਾ ਰਣਜੀਤ ਸਿੰਘ ਉੱਥੇ ਇੱਕ ਨਿਮਾਣਾ ਸਿੱਖ ਬਣ ਕੇ ਗਏ ਨੇ, ਕੋਈ ਵੀ ਵੱਡੇ ਤੋਂ ਵੱਡਾ ਉੱਥੇ ਜਿੰਨਾ ਵੀ ਆਪਣਾ ਨਿਮਾਣਾ ਸਿੱਖ ਬਣ ਕੇ ਗਿਆ, ਇੱਕੋ ਇੱਕ ਬੰਦਾ ਜਿਹੜਾ ਉਹਨੂੰ ਚੈਲੰਜ ਕਰ ਰਿਹਾ ਵੀ ਮੈਨੂੰ ਆਹ ਦਿਓ ਜੀ, ਮੈਨੂੰ ਸ਼ਰਤਾਂ ਲਾ ਰਿਹਾ। ਇਸ ਲਈ ਭਗਵੰਤ ਮਾਨ ਨੂੰ ਵੀ ਆਓ, ਗੁਰੂ ਮਹਾਰਾਜ ਬਖਸ਼ ਸਮਰੱਥ ਨੇ ਆਪ ਹੀ, ਇਹਦਾ ਵੀ ਉਹੀ ਹਾਲ ਹੋਣਾ ਜੋ ਪਹਿਲਾਂ ਮੁਗਲਾਂ ਦਾ ਹੋਇਆ, ਫਿਰ ਅੰਗਰੇਜ਼ਾਂ ਦਾ ਹੋਇਆ, ਫਿਰ ਕਾਂਗਰਸ ਦਾ ਹੋਇਆ, ਉਹੀ ਹਾਲ ਇਹਦਾ ਹੋਣਾ। ਜੋ ਵੀ ਉਹਦੇ ਨਾਲ ਟਕਰਾਏਗਾ ਅਕਾਲ ਤਖਤ ਨਾਲ, ਉਹਦਾ ਮਾੜਾ ਅਸਰ ਹੋਏਗਾ। ਮੈਂ ਤਾਂ ਸਾਰੀ ਸਿੱਖ ਪੰਥ ਨੂੰ ਬੇਨਤੀ ਕਰਦਾ ਕਿ ਆਪਾਂ ਇਕੱਠੇ ਹੋ ਕੇ ਉਸ ਪਰੰਪਰਾਵਾਂ ਨੂੰ ਬਹਾਲ ਰੱਖੀਏ ਜੋ ਸਿੱਖ ਧਰਮ ਦੀਆਂ ਪਹਿਲਾਂ ਤੋਂ ਚੱਲੀਆਂ ਪੁਰਾਤਨ ਰਹੁ ਰੀਤਾਂ ਉਹਨਾਂ ਨੂੰ।